ਵੀਰ ਜੀ, ਇਸ ਤਰ੍ਹਾਂ ਸੀਗਾ ਕਿ ਅੱਜ ਤੋਂ ਪੰਦਰਾਂ ਕੁ ਦਿਨ ਪਹਿਲੇ ਨਾ ਗੁਰਸਾਹਿਬ ਨੇ ਨਾ ਥੋੜਾ ਆਪਣੀ ਸਿਸਟਰ ਦੇ ਘਰ ਜਾਣਾ ਸੀਗਾ, ਬੱਚੇ ਥੋੜੇ ਕਹਿ ਰਹੇ ਸੀ ਕਿ ਆਓ। ਤੇ ਜਦੋਂ ਹੁਣ ਨਾ ਵੀਰ ਜੀ ਕੁਝ ਅੰਦਰ ਨਾ ਇਸ ਤਰ੍ਹਾਂ ਦੀ ਹਲਚਲ ਹੁੰਦੀ ਹੈ ਕਿ ਕਿਤੇ ਜਾਣਾ ਹੁੰਦਾ ਨਾ ਤੇ ਮਤਲਬ ਸੰਗਤ ਮਿਸ ਨਾ ਹੋਏ, ਅੰਮ੍ਰਿਤ ਵੇਲਾ ਮਿਸ ਨਾ ਹੋਏ, ਤੇ ਉਹ ਖਿੱਚ ਚੱਲਣੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਕਹਿੰਦੇ ਨਾ ਕਿ ਅਸੀਂ ਸੰਗਤ ਵਿੱਚ ਰਹਿ ਕੇ ਬੈਲੈਂਸ ਕਰਨਾ ਵੀ ਸਿੱਖਣਾ ਹੈ ਕਿ ਗ੍ਰਸਤ ਜੀਵਨ ਦੇ ਅਕੋਰਡਿੰਗ ਹੀ ਸਾਰਾ ਕੁਝ ਹੋਣਾ ਚਾਹੀਦਾ ਹੈ। ਤੇ ਕਾਫੀ ਸਮੇਂ ਤੋਂ ਬੱਚੇ ਬੁਲਾ ਰਹੇ ਸੀ ਛੋਟੀ ਸਿਸਟਰ ਦੇ, ਤੇ ਫਿਰ ਉੱਥੇ ਜਾਣਾ ਪੈ ਰਿਹਾ ਸੀ ਤੇ ਅੰਦਰੋਂ ਦੀ ਨਾ ਮਨ ਉਦਾਸ ਵੀ ਸੀ, ਖੇੜੇ ਵਿੱਚ ਵੀ ਸੀਗਾ ਕਿ ਚਲੋ ਥੋੜੇ ਦਿਨਾਂ ਲਈ ਜਾਣਾ। ਤੇ ਜਦੋਂ ਇੱਥੋਂ ਦੀ ਨਿਕਲੇ ਨਾ ਤੇ ਮੈਂ ਗੁਰਸਾਹਿਬ ਨੂੰ ਨਾ ਅਰਦਾਸ ਕੀਤੀ, ਮੈਂ ਕਿਹਾ ਗੁਰਸਾਹਿਬ ਜੀ, ਅਸੀਂ ਹੁਣ ਜਿਸ ਜਗ੍ਹਾ ਤੇ ਜਾ ਰਹੇ ਨਾ ਉੱਥੇ ਬੱਚਿਆਂ ਦਾ ਮੋਹ ਮੈਨੂੰ ਬਹੁਤ ਹੈ, ਲੇਕਿਨ ਬਸ ਤੁਸੀਂ ਮੇਰੇ ਤੋਂ ਨਾ ਵਿਸਰਨਾ। ਵੀਰ ਜੀ, ਇਸ ਤਰ੍ਹਾਂ ਨਾ ਸਿਮਰਨ ਕਰਕੇ ਚਰਨ ਧੂੜ ਵਿੱਚ ਅਰਦਾਸ ਕਰਕੇ ਨਾ ਤੇ ਆਪਣੀ ਸਿਸਟਰ ਦੇ ਘਰ ਗਈ ਤੇ ਨਾਲ ਅੰਮ੍ਰਿਤ ਵੇਲੇ ਦੀ ਵੀ ਅਰਦਾਸ ਕਰਾਈ ਕਿ ਗੁਰਸਾਹਿਬ ਜੀ ਅੰਮ੍ਰਿਤ ਵੇਲਾ ਔਰ ਦੋਨੋਂ ਟਾਈਮ ਦੀ ਸੰਗਤ ਮਿਸ ਨਾ ਹੋਏ, ਬਾਣੀ ਵਿਚਾਰ ਮਿਸ ਨਾ ਹੋਏ। ਤੇ ਵੀਰ ਜੀ ਜਦੋਂ ਉੱਥੇ ਗਏ ਨਾ ਤੇ ਗੁਰਸਾਹਿਬ ਦੀ ਨਾ ਅਪਾਰ ਕਿਰਪਾ ਸੀਗੀ, ਅੰਮ੍ਰਿਤ ਵੇਲਾ ਨਾ ਲੱਗਿਆ ਰਿਹਾ। ਤੇ ਵੀਰ ਜੀ ਉੱਥੇ ਜਦੋਂ ਮੈਂ ਗਈ ਨਾ, ਮੇਰਾ ਮਤਲਬ ਥੋੜਾ ਨਾ ਮਤਲਬ ਹਲਕਾ ਫੁਲਕਾ ਨਾ ਮੇਰੀ ਸਿਸਟਰ ਨਾਲ ਥੋੜੀ ਜਿਹੀ ਉਹ ਹੋ ਗਈ, ਮਤਲਬ ਨਾਰਾਜ਼ਗੀ ਜੀ ਹੋ ਗਈ। ਐਕਚੁਅਲੀ ਕੀ ਸੀਗਾ, ਉਹਦੇ ਘਰ ਵਾਈਫਾਈ ਬੰਦ ਸੀਗਾ ਤੇ ਬੱਚਿਆਂ ਕਰਕੇ ਨਾ ਕਿ ਬੱਚੇ ਪੇਪਰਸ ਐਗਜ਼ਾਮ ਆ ਰਹੇ ਆ। ਤੇ ਉਸ ਤੋਂ ਬਾਅਦ ਨਾ ਮੈਂ ਕਿਹਾ ਕਿ ਹਾਏ, ਮੈਂ ਤੇ ਹੁਣ ਸੰਗਤ ਅਟੈਂਡ ਕਰਨੀ ਹੈ, ਕਿਸ ਤਰ੍ਹਾਂ ਹੋਏਗੀ? ਤੇ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਵਾਹਿਗੁਰੂ ਜਿਹੜਾ ਮੋਬਾਈਲ ਡੇਟਾ ਸੀ ਨਾ ਮੈਂ ਆਪਣਾ ਔਨ ਕਰ ਲਿਆ, ਲੇਕਿਨ ਉਹਦੇ ਅੰਦਰ ਨਾ ਡੇਟਾ ਥੋੜਾ ਘੱਟ ਸੀਗਾ। ਤੇ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਵੀਰ ਜੀ ਦੋ ਤਿੰਨ ਦਿਨ ਸੰਗਤ ਉਸ ਡੇਟਾ ਨਾਲ ਨਾ ਚੱਲਦੀ ਰਹੀ। ਫਿਰ ਵੀਰ ਜੀ ਮੈਂ ਦੁਬਾਰਾ ਤੋਂ ਆਪਣਾ ਫੋਨ ਡੇਟਾ ਮਤਲਬ ਮੋਬਾਈਲ ਡੇਟਾ ਰੀਚਾਰਜ ਕਰਾਇਆ ਤੇ ਉਹ ਨਾ ਪਰ ਡੇ ਦਾ ਮੈਂ ਕਰਵਾਇਆ। ਤੇ ਉਹ ਪਹਿਲੇ ਤੇ ਮੈਂ ਦੋ, ਇੱਕ ਤੇ ਮੇਰਾ ਪਹਿਲੇ ਆਲਰੇਡੀ ਮੇਰੇ ਕੋਲ ਪਿਆ ਸੀ, ਉਹ ਸਾਰਾ ਯੂਜ਼ ਹੋ ਗਿਆ। ਤੇ ਉਸ ਤੋਂ ਬਾਅਦ ਦੂਸਰਾ ਵੀਰ ਜੀ ਮੈਂ ਦੋ ਸੌ ਰੁਪਏ ਦਾ ਕਰਾਇਆ, ਉਹ ਮੇਰੇ ਤੋਂ ਨਾ ਗਲਤੀ ਨਾਲ ਨਾ ਗਲਤ ਵਾਲਾ ਹੋ ਗਿਆ, ਮਤਲਬ ਮੈਨੂੰ ਰੋਜ਼ ਦਾ ਨਹੀਂ ਮਿਲਿਆ, ਮੈਨੂੰ ਮਹੀਨੇ ਦਾ ਮਿਲਿਆ, ਉਹ ਇੱਕੋ ਦਿਨ ਵਿੱਚ ਖਤਮ ਹੋ ਗਿਆ। ਫਿਰ ਚੌਥੇ ਦਿਨ ਵਾਹਿਗੁਰੂ ਮੈਂ ਦੁਬਾਰਾ ਤੋਂ ਰੀਚਾਰਜ ਕਰਾਇਆ ਤੇ ਉਹਦੇ ਕਰਕੇ ਨਾ ਮੇਰੀ ਥੋੜੀ ਸਿਸਟਰ ਨਾਲ ਨਾ ਇਹ ਚੀਜ਼ ਹੋ ਗਈ। ਮੈਂ ਕਿਹਾ ਕਿਆ ਤੂੰ ਵਾਈਫਾਈ ਤੂੰ ਬੰਦ ਕਰਾਇਆ, ਇਹ ਕੀਤਾ ਹੋਇਆ। ਤੇ ਵੀਰ ਜੀ ਮੈਂ ਥੋੜੀ ਜਿਹੀ ਨਾ ਉਦਾਸ ਹੋ ਗਈ। ਤੇ ਮੇਰੀ ਸਿਸਟਰ ਨੇ ਫਿਰ ਮੈਨੂੰ ਕਿਹਾ, ਕਹਿੰਦੇ ਤੂੰ ਉਦਾਸ ਨਾ ਹੋ, ਤੂੰ ਮੈਨੂੰ ਇੱਕ ਗੱਲ ਦੱਸ, ਸੰਗਤ ਵੱਡੀ ਜਾਂ ਇਹ ਮੋਬਾਈਲ ਡੇਟਾ ਵੱਡਾ? ਮੈਂ ਕਿਹਾ ਯਾਰ ਮੇਰੇ ਲਈ ਸੰਗਤ ਵੱਡੀ ਹੈ। ਤੇ ਕਹਿੰਦੇ ਫਿਰ ਦੁਬਾਰਾ ਤੋਂ ਮੋਬਾਈਲ ਡੇਟਾ ਔਨ ਕਰ। ਮੈਂ ਕਿਹਾ ਚੱਲ ਮੈਂ ਅੱਜ ਤੇ ਮੇਰੀ ਸੰਗਤ ਹੋ ਗਈ ਹੈ ਤੇ ਹੁਣ ਮੈਂ ਨਾ ਕੱਲ ਆਪਣਾ ਡੇਟਾ ਮਤਲਬ ਰੈਗੂਲਰ ਮਤਲਬ ਰੋਜ਼ ਦਾ ਦੋ ਜੀ ਬੀ ਵਾਲਾ ਨਾ ਰੀਚਾਰਜ ਕਰਾ ਲਾਂਗੀ ਜਿੰਨੇ ਦਿਨ ਰਹਿਣਾ ਹੈ। ਵੀਰ ਜੀ ਤੁਸੀਂ ਮੰਨੋਗੇ ਤਿੰਨ ਚਾਰ ਵਜੇ ਦਾ ਟਾਈਮ ਸੀਗਾ ਤੇ ਮੈਂ ਦੇਖਿਆ ਮੇਰਾ ਵਿਦਆਊਟ ਮਤਲਬ ਜ਼ੀਰੋ ਡੇਟਾ, ਈਵਨ ਮੇਰੇ ਕੋਲ ਪ੍ਰੂਫ ਵੀ ਹੈ ਸਾਰੇ ਵੀਰ ਜੀ, ਉਹ ਮੇਰਾ ਨੈਟ ਔਨ ਹੋ ਗਿਆ, ਨਾ ਵਾਈਫਾਈ ਸੀਗਾ ਨਾ ਡੇਟਾ ਸੀਗਾ।
ਔਰ ਵੀਰ ਜੀ, ਉਹਨਾਂ ਦੇ ਘਰ ਅਸੀਂ ਅੱਠ ਨੌ ਦਿਨ ਰਹੇ ਹਾਂ, ਮਤਲਬ ਡੇਟਾ ਤੋਂ ਬਾਅਦ ਨਾ ਟੋਟਲ ਬਾਰਾਂ ਤੇਰਾਂ ਦਿਨ ਅਸੀਂ ਰਹਿ ਕੇ ਆਏ ਹਾਂ। ਤੇ ਉਹਦੇ ਅੰਦਰ ਵੀਰ ਜੀ ਮੇਰਾ ਜਿਹੜਾ ਸੀਗਾ ਨਾ ਫੋਨ ਨੌਨ ਸਟਾਪ ਚੱਲਦਾ ਰਿਹਾ ਔਰ ਸਿਰਫ ਚੱਲਿਆ ਵੀ ਕੀ ਹੈ, ਸਿਰਫ ਜ਼ੂਮ ਚੱਲਿਆ ਵੀਰ ਜੀ, ਔਰ ਟੈਲੀਗ੍ਰਾਮ ਔਰ WhatsApp ਚੱਲਿਆ, ਕੋਈ ਸੋਸ਼ਲ ਮੀਡੀਆ ਕੋਈ ਵੀ ਨਹੀਂ ਚੱਲਿਆ। ਔਰ ਇਤਨੀ ਹਾਈ ਸਪੀਡ ਵਿੱਚ ਹੋਇਆ ਕਿ ਗੁਰੂ ਸਾਹਿਬ ਨੇ ਇੱਕ ਦਿਨ ਵੀ ਸੰਗਤ ਮਿਸ ਨਹੀਂ ਹੋਣ ਦਿੱਤੀ, ਅੰਮ੍ਰਿਤ ਵੇਲਾ ਮਿਸ ਨਹੀਂ ਹੋਣ ਦਿੱਤਾ। ਫਿਰ ਵੀਰ ਜੀ ਜਦੋਂ ਮੈਂ ਘਰ ਬੱਚਿਆਂ ਨੂੰ ਇਹ ਗੱਲ ਸ਼ੇਅਰ ਕੀਤੀ ਤੇ ਬੱਚੇ ਕਹਿੰਦੇ ਉਹ ਮਾਸੀ ਆਪਨੇ ਕੁਛ ਕੀਆ ਹੋਗਾ ਇਹ। ਮੈਂ ਕਿਹਾ ਨਹੀਂ, ਤੁਸੀਂ ਚੈੱਕ ਕਰ ਲਓ। ਫਿਰ ਵੀਰ ਜੀ ਬੱਚੇ ਬਾਰ-ਬਾਰ ਆਪਣਾ ਵੀ ਫੋਨ ਫੋਨ ਔਨ ਕਰਨ, ਇਸ ਦਾ ਮੋਬਾਈਲ ਡੇਟਾ ਚੈੱਕ ਕਰਨ, ਕਿਸੇ ਦਾ ਨਾ ਚੱਲੇ ਔਰ ਮੇਰਾ ਗੁਰੂ ਸਾਹਿਬ ਦੀ ਕਿਰਪਾ ਨਾਲ ਵਾਹਿਗੁਰੂ ਜੀ ਨੌਨ ਸਟਾਪ ਚੱਲਦਾ ਰਿਹਾ। ਈਵਨ ਇਹ ਚੀਜ਼ ਜਦੋਂ ਅਸੀਂ ਇੱਕ ਦੋ ਵਾਰ ਬਾਹਰ ਵੀ ਗਏ, ਮੇਰੀ ਸਿਸਟਰ ਕਹਿੰਦੀ ਕੀ ਪਤਾ ਮਤਲਬ ਮੇਰੇ ਜੀਜਾ ਜੀ ਨੇ ਕੁਛ ਤੇਰੇ ਫੋਨ ਨਾਲ ਕਨੈਕਟ ਕਰਤਾ ਹੋਏ। ਮੈਂ ਕਿਹਾ ਚੱਲ ਠੀਕ ਹੈ, ਉਹਨਾਂ ਨੇ ਕਰਤਾ ਹੋਏਗਾ। ਲੇਕਿਨ ਜਦੋਂ ਮੈਂ ਬਾਹਰ ਗਈ ਹਾਂ, ਜਿਸ ਤਰ੍ਹਾਂ ਸੀਸਗੰਜ ਸਾਹਿਬ ਗਈ, ਰਸਤੇ ਵਿੱਚ ਆ ਕੇ ਦੁਬਾਰਾ ਤੋਂ ਨੌ ਵਜੇ ਬਾਣੀ ਵਿਚਾਰ ਰਸਤੇ ਵਿੱਚ ਸੁਣੀ ਤਾਂ ਵੀ ਚੱਲਦਾ ਰਿਹਾ, ਕਿਉਂਕਿ ਜਦੋਂ ਅਸੀਂ ਬਾਹਰ ਗਏ ਤੇ ਇੱਕ ਦੋ ਦਿਨ ਅਸੀਂ ਜਿਸ ਤਰ੍ਹਾਂ ਸੀਸਗੰਜ ਸਾਹਿਬ ਵੀ ਗਏ, ਹੋਰ ਵੀ ਗੁਰਦੁਆਰੇ ਗਏ ਤੇ ਨੌਨ ਸਟਾਪ ਵਾਹਿਗੁਰੂ ਜੀ ਚੱਲਦਾ ਰਿਹਾ, ਲੇਕਿਨ ਉਹਦੇ ਅੰਦਰ ਸਿਰਫ ਸੰਗਤ ਹੀ ਚੱਲੀ। ਮਤਲਬ ਮੈਂ ਇਸ ਚੀਜ਼ ਨੂੰ ਇਸ ਕਰਕੇ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਗੁਰੂ ਸਾਹਿਬ ਭਾਵਨਾ ਨੂੰ ਬਹੁਤ ਪਿਆਰ ਕਰਦੇ ਆ। ਔਰ ਵਾਹਿਗੁਰੂ ਜਦੋਂ ਮੈਂ ਘਰ ਆਈ ਤੇ ਆਲਰੇਡੀ ਮੇਰਾ ਫੋਨ ਵਾਈਫਾਈ ਨਾਲ ਕਨੈਕਟ ਹੋ ਗਿਆ ਤੇ ਚੱਲਣਾ ਸ਼ੁਰੂ ਹੋ ਗਿਆ, ਲੇਕਿਨ ਹੁਣ ਮੈਂ ਜਦੋਂ ਇਹਨੂੰ ਬਾਹਰ ਲੈ ਕੇ ਗਈ ਹਾਂ ਨਾ ਆਪਣੇ ਘਰ ਆ ਕੇ, ਮੇਰਾ ਨੈਟ ਨਹੀਂ ਚੱਲ ਰਿਹਾ। ਮਤਲਬ ਇਹ ਅੱਠ ਨੌ ਦਿਨ ਵਿਦਆਊਟ ਡੇਟਾ ਔਰ ਵਿਦਆਊਟ ਰੀਚਾਰਜ ਮੇਰਾ ਫੋਨ ਲਗਾਤਾਰ ਔਰ ਇਤਨੀ ਸਪੀਡ ਨਾਲ ਵੀਰ ਜੀ ਚੱਲ ਰਿਹਾ ਸੀ, ਨਹੀਂ ਤੇ ਕਈ ਵਾਰੀ ਮਤਲਬ ਬਫਰਿੰਗ ਸ਼ੁਰੂ ਹੋ ਜਾਂਦੀ ਹੈ ਈਵਨ ਵਾਈਫਾਈ ਦੀ ਸਪੀਡ ਹੋਣ ਕਰਕੇ ਵੀ, ਲੇਕਿਨ ਇਹਦੇ ਅੰਦਰ ਵਾਹਿਗੁਰੂ ਬਿਲਕੁਲ ਵੀ ਮਤਲਬ ਜਰਾ ਜਿਹਾ ਵੀ ਮਤਲਬ ਨੈਟ ਨੇ ਮਤਲਬ ਮਤਲਬ ਬੰਦ ਨਹੀਂ ਹੋਇਆ। ਔਰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਗੁਰੂ ਸਾਹਿਬ ਨੇ ਨਾ ਸੱਚਖੰਡ ਦਾ ਵਾਈਫਾਈ ਔਨ ਕਰਤਾ ਔਰ ਕਹਿ ਰਹੇ ਲੈ ਮਜ਼ਾ ਲੈ ਕਿ ਤੂੰ ਸੰਗਤ ਬੋਲ ਕੇ ਆਈ ਸੀ ਤੇ ਤੈਨੂੰ ਮੈਂ ਖੂਬ ਸੰਗਤ ਦਿੱਤੀ। ਤੇ ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ ਵੀਰ ਜੀ, ਇੱਕ ਦਿਨ ਵੀ ਅੰਮ੍ਰਿਤ ਵੇਲਾ ਵੀ ਗੁਰੂ ਸਾਹਿਬ ਨੇ ਮਿਸ ਨਹੀਂ ਕਰਾਇਆ ਔਰ ਸੰਗਤ ਵੀ ਮਿਸ ਨਹੀਂ ਹੋਈ। ਫਿਰ ਵਾਹਿਗੁਰੂ ਜੀ ਉਸ ਤੋਂ ਬਾਅਦ ਦੂਸਰੀ ਬਖਸ਼ਿਸ਼ ਗੁਰੂ ਸਾਹਿਬ ਨੇ ਐਪ ਕੀਤੀ ਕਿ ਅਠਾਰਾਂ ਸਤੰਬਰ ਨੂੰ ਨਾ ਦੁਨਿਆਵੀ ਬਰਥਡੇ ਸੀਗਾ ਤੇ ਗੁਰੂ ਸਾਹਿਬ ਨੇ ਥੋੜੀ ਖੇਡ ਸਮਝਾਤੀ ਸੀ ਕਿ ਇਹ ਹੁਣ ਜਿਹੜੇ ਮਤਲਬ ਇਹ ਬਰਥਡੇ ਵਗੈਰਾ ਹੈ, ਇਹ ਹੁਣ ਉਸ ਤਰ੍ਹਾਂ ਨਹੀਂ ਸੈਲੀਬ੍ਰੇਟ ਹੋਣੇ ਚਾਹੀਦੇ। ਗੁਰੂ ਸਾਹਿਬ ਨੇ ਦੋ ਤਿੰਨ ਸਾਲ ਤੋਂ ਨਾ ਇਸ ਖੇਡ ਨੂੰ ਸਮਝਾਉਣਾ ਸ਼ੁਰੂ ਕਰਤਾ ਸੀ ਕਿ ਹਾਂ ਤੂੰ ਇਹਨੂੰ ਸੈਲੀਬ੍ਰੇਟ ਕਰਨਾ, ਤੂੰ ਤੂੰ ਸੈਲੀਬ੍ਰੇਟ ਕਿਸ ਤਰ੍ਹਾਂ ਕਰਨਾ ਕਿ ਤੂੰ ਸ਼ੁਕਰ ਕਰਨਾ ਗੁਰੂ ਸਾਹਿਬ ਦਾ ਕਿ ਗੁਰੂ ਸਾਹਿਬ ਜੀ ਤੁਸੀਂ ਮੈਨੂੰ ਮਨੁੱਖੀ ਦੇਹ ਦਿੱਤੀ ਹੈ, ਆਪਣਾ ਨਾਮ ਜਪਣ ਲਈ ਦਿੱਤੀ ਹੈ। ਤੇ ਫਿਰ ਵੀਰ ਜੀ ਇਸ ਤਰ੍ਹਾਂ ਨਾ ਮਤਲਬ ਬਰਥਡੇ ਸੀਗਾ ਤੇ ਮੇਰੇ ਨਾ ਗੁਰੂ ਸਾਹਿਬ ਦਾ ਨਾ ਵਾਹਿਗੁਰੂ ਜੀ ਸਟਾਰਟਿੰਗ ਤੋਂ ਛੋਟੇ ਹੁੰਦਿਆਂ ਤੋਂ ਨਾ ਬੰਗਲਾ ਸਾਹਿਬ ਪਾਪਾ ਲੈ ਕੇ ਜਾਂਦੇ ਸੀ, ਤੇ ਉਸ ਦਿਨ ਨਾ ਬੰਗਲਾ ਸਾਹਿਬ ਜਾਣ ਦਾ ਬੜਾ ਮਨ ਸੀਗਾ, ਲੇਕਿਨ ਥੋੜੇ ਮੰਮੀ ਪਾਪਾ ਦੀ ਤਬੀਅਤ ਠੀਕ ਨਾ ਹੋਣ ਕਰਕੇ ਮੈਂ ਨਾ ਆਪਣੇ ਘਰ ਦੇ ਨਾਲ ਫਤਿਹ ਨਗਰ ਗੁਰਦੁਆਰਾ ਸਾਹਿਬ ਹੈ ਉੱਥੇ ਚਲੀ ਗਈ। ਤੇ ਮੈਂ ਗੁਰੂ ਸਾਹਿਬ ਨੂੰ ਕਿਹਾ, ਮੈਂ ਕਿਹਾ ਗੁਰੂ ਸਾਹਿਬ ਜੀ ਅੱਜ ਬਰਥਡੇ ਹੈ, ਮੈਂ ਤੁਹਾਡੇ ਨਾਲ ਹੀ ਸੈਲੀਬ੍ਰੇਟ ਕਰਨਾ ਹੈ ਤੇ ਪਲੀਜ਼ ਮੈਨੂੰ ਆਪਣਾ ਪਿਆਰ ਬਖਸ਼ੋ। ਤੇ ਗੁਰੂ ਸਾਹਿਬ ਨੇ ਜਿਸ ਤਰ੍ਹਾਂ ਹੁਕਮਨਾਮਾ ਬੜਾ ਸੋਹਣਾ ਬਖਸ਼ਿਆ, ਪਰਮੇਸ਼ਵਰ ਦਿੱਤਾ ਬੰਨਾ ਦੁੱਖ ਰੋਗ ਦਾ ਡੇਰਾ ਬੰਨਾ, ਇਸ ਤਰ੍ਹਾਂ ਦਾ ਵਾਹਿਗੁਰੂ ਜੀ ਗੁਰੂ ਸਾਹਿਬ ਨੇ ਨਾ ਬੜਾ ਪਿਆਰਾ ਹੁਕਮਨਾਮਾ ਬਖਸ਼ਿਆ। ਫਿਰ ਵਾਹਿਗੁਰੂ ਜੀ ਸੰਗਤ ਨੇ ਜੋ ਇਤਨੇ ਪਿਆਰੇ ਪਿਆਰੇ ਅਸੀਸਾਂ ਭਰੇ ਮੈਸੇਜਿਸ ਭੇਜੇ, ਮਤਲਬ ਵਾਰੀ ਜਾਈਏ ਆਪਣੀ ਪਿਆਰੀ ਸੰਗਤ ਤੋਂ। ਤੇ ਸੰਗਤ ਨੇ ਵੀਰ ਜੀ ਪੂਤਾ ਮਾਤਾ ਦੀ ਅਸੀਸ ਵਾਲੇ ਸ਼ਬਦ ਗਾ ਕੇ ਲਿਖ ਕੇ ਭੇਜੇ। ਤੇ ਫਿਰ ਵੀਰ ਜੀ ਨੈਕਸਟ ਡੇ ਨਾ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬੰਗਲਾ ਸਾਹਿਬ ਲਈ ਨਾ ਲੈ ਗਏ। ਤੇ ਫਿਰ ਇਹ ਸ਼ਰਾਰਤੀ ਮਨ ਹੈ ਤੇ ਤੁਹਾਨੂੰ ਪਤਾ ਹੈ ਕਿ ਕਰਨਾ ਅਸੀਂ ਕੁਛ ਹੈ ਨਹੀਂ ਤੇ ਰਿਟਰਨ ਗਿਫਟ ਮੰਗਦੇ ਰਹਿਣਾ। ਤੇ ਜਦੋਂ ਜਿਸ ਤਰ੍ਹਾਂ ਬੰਗਲਾ ਸਾਹਿਬ ਗਈ ਨਾ, ਤੇ ਮੈਂ ਗੁਰੂ ਸਾਹਿਬ ਨੂੰ ਬੋਲਿਆ, ਮੈਂ ਕਿਹਾ ਗੁਰੂ ਸਾਹਿਬ ਜੀ ਸੌਰੀ, ਅੱਜ ਮੈਂ ਮਤਲਬ ਕੱਲ੍ਹ ਵੀ ਸੈਲੀਬ੍ਰੇਟ ਕੀਤਾ ਲੇਕਿਨ ਅੱਜ ਵੀ ਮੈਂ ਸੈਲੀਬ੍ਰੇਟ ਤੁਹਾਡੇ ਨਾਲ ਕਰਨਾ। ਤੇ ਪਹਿਲੇ ਤਾਂ ਮੈਨੂੰ ਨਾ ਰਿਟਰਨ ਗਿਫਟ ਚਾਹੀਦਾ, ਮੈਨੂੰ ਫੇਰ ਤੋਂ ਤੁਹਾਡੀ ਪ੍ਰੈਜ਼ੈਂਸ ਫੀਲ ਕਰਾਓ ਕਿ ਤੁਸੀਂ ਮੇਰੇ ਅੰਗ ਸੰਗ ਹੋ ਔਰ ਤੁਸੀਂ ਮੇਰੇ ਨਾਲ ਅੱਜ ਬਰਥਡੇ ਸੈਲੀਬ੍ਰੇਟ ਕਰ ਰਹੇ ਹੋ। ਵੀਰ ਜੀ ਜਿਸ ਤਰ੍ਹਾਂ ਹੀ ਮੈਂ ਅੰਦਰ ਐਂਟਰ ਕੀਤਾ ਨਾ ਗੁਰੂ ਸਾਹਿਬ ਦੇ ਬੰਗਲਾ ਸਾਹਿਬ, ਤੇ ਵਾਹਿਗੁਰੂ ਜੀ ਪਰ ਉੱਥੇ ਨਾ ਹੁਕਮਨਾਮਾ ਸਾਹਿਬ ਉਹੀਓ ਆਇਆ ਹੋਇਆ, ਪਰਮੇਸ਼ਵਰ ਦਿੱਤਾ ਬੰਨਾ ਦੁੱਖ ਰੋਗ ਦਾ ਡੇਰਾ ਬੰਨਾ। ਵਾਹਿਗੁਰੂ ਜੀ ਗੁਰੂ ਸਾਹਿਬ ਨੇ ਇੰਨਾ ਬੈਰਾਗ ਬਖਸ਼ਿਆ। ਮੈਂ ਕਿਹਾ ਗੁਰੂ ਸਾਹਿਬ ਜੀ ਤੁਸੀਂ ਕਿਤਨੇ ਬੇਅੰਤ ਹੋ, ਮਤਲਬ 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 ਤੁਸੀਂ ਕਿਸੇ ਨਾ ਕਿਸੇ ਰੂਪ ਵਿੱਚ ਜਾਂ ਕਿਸੇ ਨਾ ਕਿਸੇ ਤਰੀਕੇ ਆ ਕੇ ਆਪਣੀ ਹੋਂਦ ਦਾ ਅਹਿਸਾਸ ਦਵਾਉਂਦੇ ਹੋ। ਅਸੀਂ ਬਾਰ-ਬਾਰ ਤੁਹਾਨੂੰ ਚੈਲੰਜ ਹੀ ਕਰਦੇ ਰਹਿੰਦੇ ਹਾਂ ਕਿ ਗੁਰੂ ਸਾਹਿਬ ਤੁਸੀਂ ਹੋ, ਤੁਸੀਂ ਹੋ। ਫਿਰ ਵਾਹਿਗੁਰੂ ਜੀ ਜਦੋਂ ਗੁਰੂ ਸਾਹਿਬ ਅੰਦਰ ਲੈ ਕੇ ਗਏ ਤੇ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਉੱਥੇ ਹਾਜ਼ਰੀ ਪ੍ਰਵਾਨ ਕਰਾਈ ਤੇ ਨਾ ਵੀ ਕੀਰਤਨ ਚੱਲ ਰਿਹਾ ਸੀਗਾ, ਤੇ ਜਿਸ ਤਰ੍ਹਾਂ ਹੁਣੇ ਹੀ ਰਾਗੀ ਸਾਹਿਬ ਬੈਠੇ ਸੀ ਤੇ ਉਹਨਾਂ ਨੇ ਮਤਲਬ ਪਹਿਲਾਂ ਜਿਸ ਤਰ੍ਹਾਂ ਰਾਗ ਵਾਲਾ ਸ਼ਬਦ ਪੜ੍ਹਿਆ ਤੇ ਜਿਸ ਤਰ੍ਹਾਂ ਹੀ ਆਪਣੀ ਸੀਟ ਤੇ ਮਤਲਬ ਜਿਸ ਤਰ੍ਹਾਂ ਬੈਠੇ ਨਾ ਕੀਰਤਨ ਸੁਣਨ ਲਈ, ਤੇ ਵਾਹਿਗੁਰੂ ਨੇ ਨਾ ਦੁਬਾਰਾ ਤੋਂ ਨਾ ਉਹ ਸ਼ਬਦ ਬਖਸ਼ਤਾ, ਪੂਤਾ ਮਾਤਾ ਕੀ ਅਸੀਸ। ਤੇ ਵਾਹਿਗੁਰੂ ਜੀ ਉਸ ਟਾਈਮ ਇਤਨਾ ਅੱਛਾ ਲੱਗਿਆ ਨਾ, ਮਤਲਬ ਕੱਲ੍ਹ ਵੀ ਇਹੀਓ ਚੀਜ਼ ਹੋਈ ਤੇ ਨਾਲ ਨੈਕਸਟ ਡੇ ਵੀ, ਮਤਲਬ ਜਿਸ ਤਰ੍ਹਾਂ ਕਹਿੰਦੇ ਨਾ ਬਿਲੇਟਿਡ ਹੈਪੀ ਬਰਥਡੇ ਵੀ ਸੀ ਤੇ ਨਾਲ ਉਸ ਦਿਨ ਵੀ ਗੁਰੂ ਸਾਹਿਬ ਨੇ ਸੈਲੀਬ੍ਰੇਟ ਕੀਤਾ। ਤੇ ਵਾਹਿਗੁਰੂ ਜੀ ਦੇਖੋ ਹੈ ਤਾਂ ਬਹੁਤ ਛੋਟੀਆਂ ਛੋਟੀਆਂ ਬਖਸ਼ਿਸ਼, ਲੇਕਿਨ ਮੈਨੂੰ ਤੇ ਬਹੁਤ ਮਤਲਬ ਉਹ ਆਈ ਕਿ ਗੁਰੂ ਸਾਹਿਬ ਦਾ ਪਿਆਰ ਇੰਨਾ ਹੁੰਦਾ ਹੈ। ਔਰ ਹੁਣ ਤੱਕ ਵਾਹਿਗੁਰੂ ਮੇਰਾ ਮੇਰਾ ਹੁਣ ਡੇਟਾ ਨਹੀਂ ਚੱਲ ਰਿਹਾ, ਬਸ ਉਹ ਸੱਤ ਅੱਠ ਦਿਨ ਹੀ ਚੱਲਿਆ ਤੇ ਹੁਣ ਤਾਂ ਵਾਈਫਾਈ ਨਾਲ ਕਨੈਕਟ ਹੋ ਗਿਆ। ਔਰ ਸੋਸ਼ਲ ਮੀਡੀਆ ਕੋਈ ਵੀ ਨਹੀਂ ਚੱਲਿਆ, ਨਾ ਫੇਸਬੁੱਕ ਚੱਲਿਆ, ਨਾ ਕੁਛ ਵੀ ਨਹੀਂ ਚੱਲਿਆ, ਸਿਰਫ ਸੰਗਤ ਹੀ ਚੱਲੀ ਹੈ। ਤੇ ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ ਹੈ, ਨਾ ਸੰਗਤ ਮਿਸ ਹੋਈ, ਨਾ ਅੰਮ੍ਰਿਤ ਵੇਲਾ ਮਿਸ ਹੋਇਆ, ਤੇ ਦੋਨੋਂ ਕੰਮ ਹੋ ਗਏ ਵਾਹਿਗੁਰੂ ਜੀ। ਤੇ ਇਹ ਛੋਟੀ ਜਿਹੀ ਬਖਸ਼ਿਸ਼ ਸੀਗੀ, ਮੈਨੂੰ ਬਹੁਤ ਪਿਆਰੀ ਲੱਗੀ, ਮੈਂ ਕਿਹਾ ਸੰਗਤ ਵਿੱਚ ਆ ਕੇ ਵਾਹਿਗੁਰੂ ਜੀ ਸ਼ੇਅਰ ਕਰਾਂ। ਤੇ ਗੁਰੂ ਸਾਹਿਬ ਕਿਰਪਾ ਕਰਨ, ਸਦੀਵੀ ਸੰਗਤ ਬਖਸ਼ਣ, ਸੰਗਤ ਦੀ ਚਰਨ ਧੂੜ ਬਖਸ਼ਣ, ਪ੍ਰੇਮਾ ਭਗਤੀ ਬਖਸ਼ਣ। ਵਾਹਿਗੁਰੂ ਜੀ ਆਪ ਜੀ ਨਾਲ ਸੱਚਾ ਪਿਆਰ ਕਰਨਾ ਆ ਜਾਏ। ਵਾਹਿਗੁਰੂ ਕਿਰਪਾ ਕਰੋ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ, thank you Guru Sahib ਦਾ। ਹਾਂਜੀ ਭੈਣ ਜੀ, ਇਹ ਤੁਹਾਡੀ ਪਿਕਚਰਸ ਮਿਲੀਆਂ ਸੀਗੀਆਂ ਜਿਹੜੇ ਤੁਸੀਂ ਭੇਜੀਆਂ ਸੀਗੀਆਂ, ਸੋ ਬਿਲਕੁਲ ਰੀਅਲ ਸਟੋਰੀ ਤੁਹਾਡੀ ਬਹੁਤ ਵਧੀਆ। ਤਾਂ ਮੇਰੀ ਵੀ ਛੋਟੀ ਛੋਟੀ ਜਿੱਦਾਂ ਬਹੁਤ ਕੁਛ ਹੈ ਸਟੋਰੀਆਂ, ਤੇ ਮੈਨੂੰ ਵੀ ਜਿਹੜਾ ਟਿਕਟਾਂ ਤਿੰਨ ਚਾਰ ਵਾਰੀ ਮਿਲੀਆਂ, ਪਰ ਗੁਰੂ ਸਾਹਿਬ ਬਚਾ ਦਿੰਦੇ ਜਿੱਦਾਂ। ਇੱਕ ਵਾਰੀ ਲੌਂਗ ਟਾਈਮ ਅਗੋ ਜਿੱਦਾਂ ਥੋੜੀ ਸਪੀਡਿੰਗ ਹੋ ਗਈ ਤਾਂ ਫਿਰ ਉਹ ਡਿਸਪਿਊਟ ਕੀਤੀ ਤੇ ਉਹ ਵੀ ਗੁਰੂ ਸਾਹਿਬ ਨੇ ਵਿਨ ਕਰਾ ਲਈ। ਫਿਰ ਇੱਕ ਸੀਟ ਬੈਲਟ ਦੀ ਟਿਕਟ ਮਿਲ ਗਈ।
ਜਿੱਦਾਂ ਕਾਫੀ ਬਾਰਾਂ ਚੌਦਾਂ ਘੰਟੇ ਲਾ ਕੇ ਰੱਖਣੀ ਪੈਂਦੀ ਆ। ਮੈਂ ਉੱਤੋਂ ਥੋੜ੍ਹੀ ਢਿੱਲੀ ਕਰ ਲਈ, ਉਹ ਪੁਲਿਸ ਵਾਲੇ ਨੇ ਰੋਕ ਲਿਆ, ਮੰਨਿਆ ਨਹੀਂ, ਉਹ ਦੇ ਗਿਆ ਟਿਕਟ। ਮੈਂ ਕਿਹਾ ਵੀ ਸੌਰੀ, ਮਤਲਬ ਮੈਂ ਲਾਈ ਸੀ, ਮੰਨਿਆ ਨਹੀਂ ਉਹ। ਉਹ ਕੁਦਰਤੀ ਫੇਰ ਪਹਿਲੇ ਦਿਮਾਗ 'ਚ ਹੀ ਨਹੀਂ ਆਇਆ, ਗੁਰੂ ਸਾਹਿਬ ਨੇ ਕਿਹਾ ਧਿਆਨ ਨਾਲ ਦੇਖ ਮਾੜਾ ਜਿਹਾ, ਵੇਖਿਆ ਤੇ ਡੇਟ ਰੋਂਗ ਪਾਤੀ ਸੀ ਉਹਨੇ। ਫਿਰ ਰਾਹ 'ਚ ਜਾਂਦਾ ਸੀ, ਘੱਟੋ ਘੱਟ ਇੱਕ ਸੌ ਵੀਹ ਤੇ ਮੇਰੀ ਗੱਡੀ ਹੋਣੀ ਹੈ, ਤੋ ਕੋਈ ਏਦਾਂ ਮਾਰ ਗਿਆ ਥੋੜ੍ਹਾ ਜਿਹਾ, ਤਾਂ ਉਹ ਪੰਜ ਛੇ ਵਾਰੀ ਘੁੰਮੀ, ਫੇਰ ਕਾਰ ਫੇਰ ਸਿੱਧੀ ਖੜ੍ਹ ਗਈ। ਦੇਖ ਲਓ, ਨਹੀਂ ਤਾਂ ਉਹ ਪਲਟ ਜਾਣੀ ਸੀ। ਇੰਨਾ ਗੁਰੂ ਸਾਹਿਬ ਨੇ ਉਦੋਂ ਬਚਾਇਆ। ਫਿਰ ਉਹ ਕੋਰਟ 'ਚ ਗਿਆ, ਉਹ ਟਿਕਟ ਵਿਨ ਕੀਤੀ। ਇੱਕ ਰੈੱਡ ਲਾਈਟ 'ਚ ਮਿਲੀ, ਉੱਥੇ ਉੱਥੇ ਟਿਕਟ ਆ ਗਈ। ਉੱਥੇ ਫਿਰ ਗੁਰੂ ਸਾਹਿਬ ਨੇ ਅੱਗੇ ਉਹ ਆਪਣੀ ਬੀਬੀ ਸੀਗੀ, ਉਹਨੂੰ ਰਿਕੁਐਸਟ ਕੀਤੀ ਗੁਰੂ ਸਾਹਿਬ, ਉਹ ਕਹਿੰਦੀ ਚੱਲ ਠੀਕ ਆ, ਗਾਂਹ ਤੋਂ ਧਿਆਨ ਰੱਖੀ। ਸੋ ਬਹੁਤ ਵਾਰੀ ਹੁਣੇ ਦੋ ਵੀਕ ਦੀ ਪੈਨਲਟੀ ਹੁਣੇ ਲੱਗਣੀ ਸੀਗੀ ਤੇ ਮੈਂ ਕਿਹਾ ਹੋ ਗਿਆ ਕੰਮ ਖਰਾਬ ਆ ਨਾ, ਪਰ ਗੁਰੂ ਸਾਹਿਬ ਤੇ ਭਰੋਸਾ ਸੀ ਤੇ ਮੈਂ ਆਪਣੀ ਦਿਮਾਗ ਨਾਲ ਸੋਚ ਰਿਹਾ ਸੀ, ਉਹ ਗੁਰੂ ਸਾਹਿਬ ਨੇ ਪਲੈਨਿੰਗ ਹੀ ਚੱਕ ਕੇ ਇਹੋ ਜਿਹੀ ਕੀਤੀ ਤੇ ਮੇਰੇ ਕੋਲ ਆਨਸਰ ਹੀ ਨਹੀਂ ਰਹਿ ਗਿਆ ਕੋਈ। ਪਰ ਮੈਨੂੰ ਹੁਣ ਇੰਨਾ ਭਰੋਸਾ ਕਿ ਜੋ ਵੀ ਹੁਣ ਕਈ ਵਾਰੀ ਮੈਨੂੰ ਲੱਗਦਾ ਹੁੰਦਾ ਵੀ ਕੁਝ ਡੈਮੇਜ ਹੋਣ ਲੱਗਾ ਜਾਂ ਹੋ ਰਿਹਾ, ਪਰ ਹੁਣ ਇੱਕ ਗੱਲ ਆ ਕਿ ਕੋਈ ਆਪਣੇ ਦਿਮਾਗ ਚੱਲਦੇ ਨਹੀਂ। ਮੈਂ ਦੇਖਿਆ ਮੇਰਾ ਤਾਂ ਬਿਲਕੁਲ ਹੀ ਜ਼ੀਰੋ ਆ, ਤੇ ਆਪਾਂ ਤਾਂ ਹੱਥ ਖੜੇ ਕਰਤੇ ਹੁਣ। ਗੁਰੂ ਸਾਹਿਬ ਜੋ ਕਰਦੇ ਆ ਨਾ, ਉਹ ਉਹ ਆਪਾਂ ਸੋਚ ਵੀ ਨਹੀਂ ਸਕਦੇ, ਮੈਨੂੰ ਉਹ ਆਪਣੇ ਦਿਮਾਗ ਤੋਂ ਬਾਹਰ ਦੀਆਂ ਗੱਲਾਂ ਆ ਬਿਲਕੁਲ। ਸੋ ਇੱਕੋ ਭਰੋਸਾ ਰੱਖੀਏ। ਮੈਂ ਤਾਂ ਇਹ ਦੇਖਿਆ ਕਿ ਚੁੱਪ ਕਰਕੇ ਤੁਰੇ ਚੱਲੋ ਤੇ ਗੁਰੂ ਸਾਹਿਬ ਨੇ ਆਪਾਂ ਨੂੰ ਬਚਾਉਣਾ ਹੀ ਬਚਾਉਣਾ ਆ। ਇਹ ਭਰੋਸਾ ਰੱਖੀਏ ਗੁਰੂ ਸਾਹਿਬ ਤੇ, ਤੇ ਟੈਨਸ਼ਨ ਲੈਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਪਰ ਇੱਕੋ ਹੀ ਸ਼ਰਤ ਹੈ ਕਿ ਗੁਰੂ ਸਾਹਿਬ ਦੇਖਦੇ ਆ ਕਿ ਆਪਾਂ ਭਰੋਸਾ ਹੈਗਾ, ਆਪਾਂ ਕੋਸ਼ਿਸ਼ ਕਰ ਰਹੇ ਹਾਂ, ਸਰੈਂਡਰ ਕੀਤਾ ਹੋਇਆ ਤਾਂ ਪੂਰਾ ਪੂਰੀ ਆਪਾਂ ਟਰਾਈ ਕਰ ਰਹੇ ਪੂਰੀ ਕਿ ਨਹੀਂ, ਡੋਲਦੇ ਤੇ ਨਹੀਂ। ਤਾਂ ਸ਼ਰਤਾਂ ਇਹ ਹੈਗੀਆਂ, ਜਦੋਂ ਆਪਾਂ ਪੂਰੇ ਗੁਰੂ ਸਾਹਿਬ ਨੂੰ ਆਪਾਂ ਫੜਾ ਦਿੰਦੇ ਆ, ਸਰੈਂਡਰ ਕਰ ਦਿੰਦੇ ਆ, ਫਿਰ ਟੈਨਸ਼ਨ ਲੈਣ ਦੀ ਲੋੜ ਨਹੀਂ। ਵਾਹਿਗੁਰੂ ਬਹੁਤ ਤਗੜੀਆਂ ਤਗੜੀਆਂ ਇਤਿਹਾਸ ਐਗਜ਼ਾਮਪਲਸ ਆ। ਤੇ ਜੇ ਆਪਾਂ ਨੂੰ ਇੱਥੇ ਤੱਕ ਗੁਰੂ ਸਾਹਿਬ ਲੈ ਕੇ ਆਏ, ਆਪਾਂ ਤਾਂ ਆਏ ਨਹੀਂ। ਤੇ ਗੁਰੂ ਸਾਹਿਬ ਇੱਕੋ ਹੀ ਆ, ਗੁਰੂ ਸਾਹਿਬ ਕਹਿੰਦੇ ਵੀ ਇੱਕ ਸਟੈਪ ਚੱਲ, ਨੜਿੰਨਵੇਂ ਸਟੈਪ ਮੈਂ ਤੈਨੂੰ ਲੈ ਜਾਣਾ। ਸੋ ਆਪਾਂ ਬਸ ਏਦਾਂ ਤੁਰੀ ਚੱਲੀਏ। ਆ ਜਿਹੜਾ ਕੰਮ ਕਰ ਰਹੇ ਆ ਬਹੁਤ ਵਧੀਆ, ਸਾਰੇ ਜੁੜੇ ਰਹੋ। ਬਸ ਇੱਕੋ ਹੀ ਆ ਕਿ ਜਦੋਂ ਆਪਾਂ ਇੱਥੋਂ ਹਿੱਲੇ, ਆਪਾਂ ਡਨ, ਆਪਾਂ ਗਏ। ਬਸ ਇੱਕ ਚੀਜ਼ ਆਪਾਂ ਧਿਆਨ ਰੱਖਣੀ ਆ ਕਿ ਡਟੇ ਰਹਿਣਾ, ਕੋਈ ਗੱਲ ਨਹੀਂ। ਕਈ ਵਾਰੀ ਥੋੜਾ ਘੱਟ ਸਿਮਰਨ ਹੁੰਦਾ, ਕਈ ਵਾਰੀ ਨਹੀਂ, ਮਾਇਆ ਆ ਜਾਂਦੀ ਆ, ਗ੍ਰਸਤੀ 'ਚ ਰਹਿੰਦੇ ਆ, ਉਹ ਟੈਨਸ਼ਨ ਨਹੀਂ ਲੈਣੀ, ਉਹ ਸਾਰਿਆਂ ਨਾਲ ਹੀ ਹੁੰਦਾ ਵਾਹਿਗੁਰੂ। ਜਦ ਤੱਕ ਆਪਾਂ ਸਰੀਰ 'ਚ ਆ, ਵਿਕਾਰ ਵੀ ਢਾਉਂਦੇ, ਸਭ ਕੁਝ ਢਾਉਂਦੇ ਆ, ਪਰ ਗੁਰੂ ਸਾਹਿਬ ਅੰਦਰੋਂ ਜਾਣਦੇ ਵਾਹਿਗੁਰੂ, ਤਾਂ ਗੁਰੂ ਸਾਹਿਬ ਆਲਵੇਜ਼ ਹੈਲਪ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ। ਗੁਰੂ ਸਾਹਿਬ ਨੇ ਸੰਗਤ ਵਿੱਚ ਜੋੜਿਆ, ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ੀ, ਜੀਵਨ ਹੀ ਬਦਲਣ ਲੱਗੇ ਹੋਏ ਆ ਗੁਰੂ ਸਾਹਿਬ। ਬਹੁਤ ਬਹੁਤ ਸ਼ੁਕਰਾਨਾ ਗੁਰੂ ਸਾਹਿਬ ਦਾ। ਵਾਹਿਗੁਰੂ ਇੱਕ ਇੱਕ ਤਾਂ ਜੋ ਭੈਣ ਜੀ ਨੇ ਦੱਸਿਆ ਤੇ ਜਿਵੇਂ ਹੁਣ ਜਸਲੀਨ ਭੈਣ ਜੀ ਵੀ ਦੱਸ ਰਹੇ ਸੀਗੇ ਜਿਵੇਂ ਐਕਸਪੀਰੀਅੰਸ ਆਪਣੇ, ਤੇ ਵਾਹਿਗੁਰੂ ਇੱਕ ਐਕਸਪੀਰੀਅੰਸ ਸੀਗਾ, ਇੱਕ ਥੋੜ੍ਹੀ ਜਿਹੀ ਜਰਨੀ ਹੈਗੀ ਹੈ ਵੀ ਜਦੋਂ ਦਾ ਮੈਂ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਅੰਮ੍ਰਿਤ ਦੀ ਦਾਤ ਤੋਂ ਪਹਿਲਾਂ ਮਹੀਨਾ ਕੁ ਗੁਰੂ ਸਾਹਿਬ ਨੇ ਕਕਾਰ ਪਵਾ ਕੇ ਪਵਾਤੇ ਸੀਗੇ ਮਹੀਨਾ ਪਹਿਲਾਂ ਹੀ, ਕਿਉਂਕਿ ਕਿਤੇ ਨਿਊਜ਼ੀਲੈਂਡ 'ਚ ਲਾਗ ਨੇੜੇ ਇੰਨਾ ਈਜ਼ੀਲੀ ਅੰਮ੍ਰਿਤ ਦਾ ਲਾਗ ਨੇੜੇ ਸੈਂਟਰ ਨਹੀਂ ਸੀਗਾ ਜਿੱਥੇ ਅੰਮ੍ਰਿਤ ਦੀ ਦਾਤ ਮਿਲਣੀ ਸੀ। ਤੇ ਗੁਰੂ ਸਾਹਿਬ ਨੇ ਪਹਿਲਾਂ ਹੀ ਛੋਟੀ ਛੋਟੀ ਕੈਂਡੀਆਂ ਦੇਣੀਆਂ ਸ਼ੁਰੂ ਕਰਤੀਆਂ ਸੀਗੀਆਂ। ਤੇ ਗੁਰੂ ਸਾਹਿਬ ਨੇ ਅੰਮ੍ਰਿਤ ਛਕਣ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਸੀਗਾ ਕਿ ਮੈਂ ਜਿਵੇਂ ਕਈਆਂ ਦੇ ਐਕਸਪੀਰੀਅੰਸ ਸੁਣੇ ਤੇ ਥੋੜ੍ਹਾ ਜਿਹਾ ਸੀਗਾ ਕਿ ਵੀ ਗੁਰੂ ਸਾਹਿਬ ਦਾਤ ਬਖਸ਼ਣ ਤੇ ਗੁਰੂ ਸਾਹਿਬ ਕੁਛ ਵੱਡੀ ਕੈਂਡੀ ਦਿਖਾਣ ਅੰਮ੍ਰਿਤ ਛਕਣ ਤੋਂ ਬਾਅਦ। ਤੇ ਇਸ ਤੋਂ ਬਟ ਉਹ ਥੋੜ੍ਹਾ ਜਿਹਾ ਜਿਵੇਂ ਇੱਕ ਹੁੰਦਾ ਵੀ ਹਾਂ ਵੀ ਗੁਰੂ ਸਾਹਿਬ ਬਖਸ਼ਣਗੇ ਕੁਛ, ਬਟ ਹੁਣ ਫਿਰ ਕਾਫੀ ਦਿਨ ਤੋਂ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਦੇਣ ਤੋਂ ਬਾਅਦ ਅੰਮ੍ਰਿਤ ਵੇਲਾ ਗੁਰੂ ਸਾਹਿਬ ਆਪ ਉਠਾ ਦਿੰਦੇ ਆ, ਸਿਮਰਨ ਵੀ ਕਰਾਉਂਦੇ ਆ ਗੁਰੂ ਸਾਹਿਬ, ਘੰਟਾ ਪੌਣਾ ਘੰਟਾ ਕਦੇ ਕਰਾਉਂਦੇ ਆ। ਬਟ ਵਾਹਿਗੁਰੂ ਬਾਕੀ ਜਿਹੜੇ ਵਿਕਾਰ ਸੀਗੇ, ਵਿਕਾਰ ਨਾਲ ਹੀ ਬਹੁਤ ਜ਼ਿਆਦਾ ਕੁਰਹਿਤਾਂ ਕਰੀਆਂ ਹੋਈਆਂ ਉਹ ਨਾਲ ਹੀ, ਤੇ ਉਹ ਹੌਲੇ ਹੌਲੇ ਧੋਤੀ ਜਾਣੀ, ਇਹ ਤਾਂ ਸਮਝ ਆਉਂਦੀ ਆ ਵਾਹਿਗੁਰੂ। ਤੇ ਹੁਣ ਪਿਛਲੇ ਕੁਛ ਦਿਨਾਂ ਤੋਂ ਵਾਹਿਗੁਰੂ ਮੈਂ ਆਪਣਾ ਜੋ ਐਕਸਪੀਰੀਅੰਸ ਫੀਲ ਕਰਦਾ, ਇੱਕ ਤਾਂ ਆਪਣੇ ਵਿੱਚ ਬਹੁਤ ਜ਼ਿਆਦਾ ਟਾਈਮ ਲਈ ਹੁਣ ਮੈਂ ਦੇਖਦਾ ਸੀ ਬਹੁਤ ਜ਼ਿਆਦਾ ਅੰਦਰੋਂ ਕਾਲਾ ਹੋਇਆ ਪਿਆ ਤੇ ਬਹੁਤ ਪਾਪ ਕੀਤੇ ਹੋਏ ਆ, ਤੇ ਉਹ ਆਪਣੇ ਆਪ ਨੂੰ ਦਿਖਦੇ ਵੀ ਮਹਿਸੂਸ ਹੁੰਦੇ ਆ ਵੀ ਇਹ ਵੀ ਮੈਂ ਗਲਤ ਕਰਦਾ। ਮੈਂ ਲੋਕਾਂ ਦੇ ਵਿੱਚ ਜਿਵੇਂ ਮੈਂ ਪਿਛਲੇ ਹਫ਼ਤੇ ਵੀ ਐਕਸਪੀਰੀਅੰਸ ਸ਼ੇਅਰ ਕੀਤਾ ਸੀਗਾ ਕਿ ਆਪਾਂ ਕਮੀਆਂ ਹੀ ਲੱਭਦੇ ਰਹਿੰਦੇ ਹਾਂ ਹਮੇਸ਼ਾ, ਪੋਜ਼ੀਟਿਵਿਟੀ ਨਹੀਂ ਲੱਭਦੇ ਜਿਵੇਂ। ਤੇ ਵਾਹਿਗੁਰੂ ਹੁਣ ਗੁਰੂ ਸਾਹਿਬ ਸਿਮਰਨ ਕਰਾਉਂਦੇ ਆ, ਸਿਮਰਨ ਦੇ ਵਿੱਚ ਪਿਛਲੇ ਹਫ਼ਤੇ ਵਾਹਿਗੁਰੂ ਇੱਕ ਦੋ ਦਿਨ ਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਨਾ ਜਿਵੇਂ ਲਸ਼ਕੋਰ, ਜਿਵੇਂ ਆਪਾਂ ਸ਼ੀਸ਼ੇ ਦੀ ਚਮਕ ਜਿਹੀ ਨਹੀਂ ਹੁੰਦੀ, ਐਵੇਂ ਵਾਹਿਗੁਰੂ ਮੈਨੂੰ ਫੀਲ ਹੋਇਆ। ਬਟ ਜਿੱਦਣ ਮੈਨੂੰ ਫੀਲ ਹੋਇਆ ਉਸ ਤੋਂ ਪਹਿਲਾਂ ਮਾਇਆ ਨੇ ਪੂਰਾ ਜ਼ੋਰ ਪਾਇਆ ਹੋਇਆ ਸੀਗਾ ਨੀਂਦ ਦਾ। ਤੇ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਤੇ ਸੰਗਤ ਵਿੱਚੋਂ ਕਿਸੇ ਨੇ ਸੁਜੈਸਟ ਕੀਤਾ ਕਿ ਚਰਨ ਜੋੜਿਆ ਦੇ ਵਿੱਚ ਬੈਠਿਆ ਕਰੋ, ਉੱਥੇ ਬਹਿ ਕੇ ਸਿਮਰਨ ਕਰੋ, ਫਿਰ ਨੀਂਦ ਨਹੀਂ ਆਉਂਦੀ। ਦੋ ਦਿਨ ਬਿਲਕੁਲ ਵੀ ਵਾਹਿਗੁਰੂ ਨੀਂਦ ਨਹੀਂ ਆਈ ਅਗਲੇ ਦੋ ਦਿਨ। ਤੇ ਮੈਂ ਅਗਲੇ ਦੂਜੇ ਦਿਨ ਦੋ ਤਿੰਨ ਵਾਰ ਹਲਕੀ ਹਲਕੀ ਜਿਹੀ ਜਿਵੇਂ ਸ਼ੀਸ਼ੇ ਦੀ ਚਮਕੋਰ ਜਿਹੀ ਹੁੰਦੀ ਹੈ, ਆਪਾਂ ਜਿਵੇਂ ਕੋਈ ਫਲੈਸ਼ ਲਾਈਟ ਆਉਂਦੀ ਹੈ, ਆਪਾਂ ਸ਼ੀਸ਼ੇ ਦੀ ਰਿਫਲੈਕਸ਼ਨ ਆਉਂਦੀ ਹੈ ਸੂਰਜ ਤੋਂ, ਐਵੇਂ ਜਿਹੀ ਦੀ ਰਿਫਲੈਕਸ਼ਨ ਫੀਲ ਹੋਈ। ਉਸ ਤੋਂ ਬਾਅਦ ਉਸ ਤੋਂ ਦੋ ਦੋ ਦੂਜੇ ਤੀਜੇ ਦਿਨ ਦੇ ਵਿੱਚ ਵਿੱਚ ਵਾਹਿਗੁਰੂ ਫੇਰ ਮਾਇਆ ਨਾਲ ਉਲਝਾ ਲਿਆ ਕਿਸੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਹੋਈ ਹੈ ਜ਼ਰੂਰ। ਤੇ ਉਹ ਫੇਰ ਵਾਹਿਗੁਰੂ ਉਹ ਕਨੈਕਸ਼ਨ ਜਿਹਾ ਜਿਹੜਾ ਸੀਗਾ ਉਹ ਫੇਰ ਟੁੱਟ ਗਿਆ। ਤੇ ਜਦੋਂ ਜਦੋਂ ਮੈਂ ਬਖਸ਼ੀਸ਼ ਦੀ ਸਟੋਰੀਆਂ ਸੁਣਦਾ ਵਾਹਿਗੁਰੂ, ਤੇ ਕਈ ਵਾਰ ਸੰਗਤ ਦੇ ਵਿੱਚ ਕਿਸੇ ਨੂੰ ਵੈਰਾਗ ਆ ਰਿਹਾ ਹੁੰਦਾ ਤੇ ਉਹ ਸੁਣ ਕੇ ਮੇਰਾ ਮਨ ਬਹੁਤ ਭਰਦਾ, ਬਟ ਮੈਨੂੰ ਪ੍ਰੋਪਰ ਜਿਵੇਂ ਵੈਰਾਗ ਆਉਂਦਾ ਉਹ ਨਹੀਂ ਆਉਂਦਾ। ਤੇ ਇੱਕ ਤਾਂ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਕਿਰਪਾ ਕਰੋ ਅਗਲੇ ਸਟੈਪ ਕਰਾਓ ਵਾਹਿਗੁਰੂ, ਅੱਗੇ ਲੈ ਕੇ ਜਾਓ, ਹੋਰ ਵੱਧ ਤੋਂ ਵੱਧ ਸਿਮਰਨ ਕਰਾਓ, ਮਿਹਨਤ ਕਰਾਓ। ਤੇ ਦੂਜਾ ਵਾਹਿਗੁਰੂ ਇਹਦੇ ਬਾਰੇ ਥੋੜ੍ਹਾ ਜਿਹਾ ਤੁਸੀਂ ਪਲੀਜ਼ ਜ਼ਰੂਰ ਗਾਈਡ ਕਰੋ ਵੀ ਮੈਂ ਕਿੱਥੇ ਕਹਾਣੀ ਅਟਕੀ ਹੋਈ ਹੈ। ਨੋ ਡਾਊਟ ਕਰਮਾਂ ਦਾ ਕਾਫੀ ਜ਼ਿਆਦਾ ਖੇਲ ਹੁੰਦਾ, ਤੇ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਜੇ ਤੁਸੀਂ ਗਾਈਡ ਕਰ ਸਕੋ ਵਾਹਿਗੁਰੂ।
ਹਾਂਜੀ ਵਾਹਿਗੁਰੂ, ਨਹੀਂ ਆਹ ਤੁਹਾਡਾ ਬਿਲਕੁਲ ਪਰਫੈਕਟ ਚੱਲ ਰਿਹਾ, ਕਿਉਂਕਿ ਉਹ ਜਿੱਦਾਂ ਤੁਸੀਂ ਦੱਸਿਆ ਨਾ ਵਾਹਿਗੁਰੂ, ਆਪਾਂ ਨੂੰ ਸਾਰਿਆਂ ਨੂੰ ਪਤਾ ਆਪਾਂ ਕਿੰਨੇ ਮਾੜੇ ਕਰਮ ਕੀਤੇ ਆ। ਆ ਸਟਾਰਟਿੰਗ 'ਚ ਜਿਹੜਾ ਤੁਹਾਨੂੰ ਆ ਫਲੈਸ਼ ਵਾਂਗੂ ਹੋ ਰਿਹਾ ਹੈ, ਇਹ ਗੁੱਡ ਨਿਊਜ਼ ਆ। ਇਹ ਇਸ ਤੋਂ ਪਹਿਲੇ ਵੀ ਤੁਹਾਨੂੰ ਮਾਇਆ ਨੇ ਢਾਇਆ, ਉਹ ਜਦੋਂ ਕਿਰਪਾ ਹੋਣੀ ਹੁੰਦੀ ਉਸ ਤੋਂ ਪਹਿਲੇ ਇੱਕ ਵਾਰੀ ਮਾਇਆ ਜ਼ਰੂਰ ਆਉਂਦੀ ਹੈ, ਉਸ ਤੋਂ ਬਾਅਦ ਵੀ ਆਉਂਦੀ ਆ। ਉਹ ਜਿੱਦਾਂ ਹੀ ਉਹ ਹੋਈ ਉਸ ਤੋਂ ਬਾਅਦ ਉਹ ਖੋਹਣ ਆਉਂਦੀ ਆ। ਆ ਜਿਹੜਾ ਤੁਹਾਡੇ ਥੋੜ੍ਹਾ ਜਿਹਾ ਗੁਰੂ ਸਾਹਿਬ ਨੇ ਆ ਫਲੈਸ਼, ਜਿੱਦਾਂ ਇੱਕ ਤੁਸੀਂ ਮੈਨੂੰ ਵਿਰਾਗ ਦਾ ਭੁੱਲ ਨਾ ਜਾਵੇ, ਵਿਰਾਗ ਦਾ ਵੀ ਵਾਹਿਗੁਰੂ ਜਿੱਦਾਂ ਬਹੁਤ ਸਟੇਜਿਸ ਆ ਵਿਰਾਗ ਦੀਆਂ ਵੀ। ਅਹ ਇੱਕ ਤਾਂ ਜਿੱਦਾਂ ਜ਼ਿਆਦਾ ਬੀਬੀਆਂ ਨੂੰ ਜਿੱਦਾਂ ਛੇਤੀ ਆ ਜਾਂਦਾ, ਜ਼ਿਆਦਾ ਵਿਰਾਗ ਆਉਂਦਾ। ਉਹ ਜਿਹੜੇ ਆਪਣੇ ਸਿੰਘ ਹੁੰਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਜਿੱਦਾਂ ਘੱਟ ਪਰਸੈਂਟੇਜ ਆ। ਤਾਂ ਵਿਰਾਗ ਸਟਾਰਟਿੰਗ 'ਚ ਜ਼ਿਆਦਾ ਵਾਹਿਗੁਰੂ ਆਉਂਦਾ ਆ, ਹੌਲੀ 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 ਫਿਰ ਜਿੱਦਾਂ ਮੈਂ ਵੀ ਕੁਐਸਚਨ ਕੀਤਾ ਸੀ ਕਈ ਸਿੰਘਾਂ ਨੂੰ, ਤਾਂ ਗੁਰੂ ਸਾਹਿਬ ਨੇ ਫਿਰ ਆਨਸਰ ਦਿੱਤਾ ਵੀ ਕਹਿੰਦੇ ਵੀ ਜਦੋਂ ਅਹ ਵਿਰਾਗ ਸਟਾਰਟਿੰਗ 'ਚ ਜ਼ਿਆਦਾ ਆਉਣਾ ਆ, ਤੇ ਫਿਰ ਕਹਿੰਦੇ ਗੁਰੂ ਸਾਹਿਬ ਜਦੋਂ ਮੈਂ ਵਿੱਚ ਹੀ ਆ ਗਿਆ, ਤੁਹਾਡੇ ਬਹਿ ਗਿਆ, ਫਿਰ ਵਿਰਾਗ ਘੱਟ ਜਾਂਦਾ ਵਾਹਿਗੁਰੂ। ਗਾਂਹ ਜਾ ਕੇ ਫਿਰ ਸਹਿਜ ਅਵਸਥਾ ਵੱਲ ਨੂੰ ਆਪਾਂ ਜਾਂਦੇ ਆ, ਫਿਰ ਵਿਰਾਗ ਥੋੜ੍ਹਾ ਜਿਹਾ ਘੱਟ ਜਾਂਦਾ ਆ। ਸੋ ਉਹ 'ਚ ਤੁਸੀਂ ਉਹ ਵਰੀ ਨਹੀਂ ਕਰਨੀ, ਆਟੋਮੈਟਿਕ ਸਿਸਟਮ ਆ। ਤੇ ਤੁਹਾਡਾ ਉਹ ਵੀ ਵਾਹਿਗੁਰੂ ਬਿਲਕੁਲ ਪਰਫੈਕਟ ਆ, ਕਿਉਂਕਿ ਇਹ 'ਚ ਵੀ ਆਟੋਮੈਟਿਕ ਆ। ਜਿੱਦਾਂ ਆਪਾਂ ਸਿਮਰਨ ਕਰੀ ਜਾਂਦੇ ਆ, ਜੇ ਕਾਲਾ ਕਾਲਾ ਆ ਮੂਹਰੇ ਤੇ ਜਦ ਤੱਕ ਇਹਦਾ ਮਤਲਬ ਸਿਮਰਨ ਘੱਟ ਆ ਜਾਂ ਜੇ ਪਾਪ ਜ਼ਿਆਦੇ ਆ ਆਪਣੇ। ਆਟੋਮੈਟਿਕ ਸਿਸਟਮ ਹੈ, ਜਿੱਦਾਂ ਹੀ ਉਹ ਆਪਣੇ ਪਾਪ ਕਲੀਅਰ ਹੋਏ, ਹੌਲੀ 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 ਉਹ ਪ੍ਰਕਾਸ਼ ਵੱਲ ਨੂੰ ਓਪਨ ਹੋਣਾ ਸ਼ੁਰੂ ਹੋ ਜਾਣਾ ਵਾਹਿਗੁਰੂ, ਆਟੋਮੈਟਿਕ ਸਿਸਟਮ। ਪਰ ਆ ਆ ਤੁਹਾਨੂੰ ਧਿਆਨ ਰੱਖਣਾ ਪੈਣਾ, ਕਿਉਂਕਿ ਤੁਹਾਡੀ ਬਖਸ਼ਿਸ਼ ਹੋਈ ਸੀ, ਉਸ ਤੋਂ ਪਹਿਲੇ ਮਾਇਆ ਆਈ ਤੇ ਉਸ ਤੋਂ ਬਾਅਦ ਵੀ ਆਈ। ਉਹ ਫਿਰ ਲੁੱਟਣ ਆਉਂਦੀ ਆ ਵਾਹਿਗੁਰੂ। ਅਹ ਭੇਜਦੇ ਵੀ ਗੁਰੂ ਸਾਹਿਬ ਹੀ ਆ, ਆਪ ਹੀ ਭੇਜਦੇ ਆ, ਮਾਇਆ ਤਾਂ ਕੁਛ ਵੀ ਨਹੀਂ ਗੀ, ਜਿਹਦਾ ਗੁਰੂ ਸਾਹਿਬ ਆਪ ਹੀ ਭੇਜਦੇ ਆ। ਪਰ ਗੁਰੂ ਸਾਹਿਬ ਨੂੰ ਤੁਸੀਂ ਰਿਕੁਐਸਟ ਕਰਨੀ ਹੈ, ਗੁਰੂ ਸਾਹਿਬ ਜੀ ਇਹਨੂੰ ਤੁਸੀਂ ਦੂਰ ਹੀ ਰੱਖੋ ਥੋੜ੍ਹਾ ਜਿਹਾ, ਤਾਂ ਘਬਰਾਉਣਾ ਨੀਗਾ। ਇਹ ਗੁੱਡ ਨਿਊਜ਼ ਹੀ ਆ ਵਾਹਿਗੁਰੂ ਤੁਹਾਡੇ ਵੱਲ। ਥੋੜ੍ਹਾ ਸਿਮਰਨ ਹੋਰ ਵਧਾਓ ਤਾਂ ਤੁਹਾਡਾ ਇਹ ਮੇਰੇ ਹਿਸਾਬ ਨਾਲ ਕੁਛ ਨੈਗੇਟਿਵ ਨੀਗਾ, ਬਹੁਤ ਵਧੀਆ ਆ। ਅਹ ਪਰ ਉਹ ਜਿੱਦਾਂ ਦੱਸਿਆ ਕਿ ਆਪਾਂ ਨੂੰ ਪਤਾ ਪਾਪ ਕਿੰਨੇ ਕੀਤੇ ਆ, ਤਾਂ ਹੋਪਫੁਲੀ ਵਾਹਿਗੁਰੂ ਫਿਊਚਰ 'ਚ ਮੈਨੂੰ ਲੱਗਦਾ ਇੰਪਰੂਵਮੈਂਟ ਮੈਨੂੰ ਤਾਂ ਲੱਗਦਾ ਕਿ ਹੋਣ ਡਈ ਵਾਹਿਗੁਰੂ ਤੁਹਾਡੇ। ਥੋੜ੍ਹਾ ਸਹਿਜ ਰੱਖਣਾ ਪੈਣਾ, ਸਹਿਜ ਦੀ ਖੇਡ ਆ, ਤੇ ਕੀਪ ਔਨ ਸਿਮਰਨ ਹੋਰ ਥੋੜ੍ਹਾ ਜਿਹਾ ਵਧਾਓ ਵਾਹਿਗੁਰੂ। ਚਰਨ ਧੂੜ ਬਾਣੀ ਦੇ ਵਿਚਾਰੋ ਤੇ ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਪੁਰਾਣੇ ਸੰਗਤ ਵਿੱਚ
ਬਿਲਕੁਲ ਵਾਹਿਗੁਰੂ। ਹਾਂਜੀ ਵਾਹਿਗੁਰੂ। ਨਹੀਂ ਵਾਹਿਗੁਰੂ ਬਹੁਤ ਅ, ਗੁਰੂ ਸਾਹਿਬ ਨਾ ਇਸ ਇਹ ਜਿਹੜੀ ਸੰਡੇ ਵਾਲਾ ਕੁਐਸਚਨ ਆਨਸਰ ਵਾਲਾ ਪਲੇਟਫਾਰਮ ਹੈ ਨਾ ਵਾਹਿਗੁਰੂ, ਬਈ ਬਹੁਤ ਵਧੀਆ ਵਾਹਿਗੁਰੂ। ਇਹ ਇਹ ਹੋਣਾ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਤਾਂ ਪਤਾ ਹੀ ਨਹੀਂ ਲੱਗਦਾ। ਜਿਵੇਂ ਕਿ ਨਵੇਂ ਪਰਿਵਾਰ ਦੇ ਵਿੱਚ ਮੈਂਬਰ ਜੁੜਦੇ ਆ, ਬਹੁਤ ਕੁਐਸਚਨ ਹੁੰਦੇ ਆ, ਬਹੁਤ ਸ਼ੰਕੇ ਹੁੰਦੇ ਆ। ਕਈ ਵਾਰ ਆਪਾਂ ਕੁਐਸਚਨ ਆਨਸਰ ਗਰੁੱਪ ਦੇ ਵਿੱਚ ਵੀ ਸਾਰਾ ਨਹੀਂ ਸੁਣ ਪਾਉਂਦੇ, ਕਈ ਵਾਰ ਮਿਸ ਵੀ ਹੋ ਜਾਂਦੀ ਕਈ ਚੀਜ਼ਾਂ। ਤੇ ਇੱਥੇ ਇਸ ਸੰਗਤ ਦੇ ਪਲੇਟਫਾਰਮ ਤੇ ਕਈ ਕਾਫੀ ਕੁਐਸਚਨ ਐਵੇਂ ਦੇ ਹੁੰਦੇ ਆ ਜੋ ਆਪਣੇ ਮਨ 'ਚ ਹੁੰਦੇ ਆ, ਬਟ ਉਹ ਕਿਸੇ ਦੇ ਥਰੂ ਆਨਸਰ ਆ ਜਾਂਦੇ ਆ ਡਿਸਕਸ਼ਨ ਦੇ ਵਿੱਚ। ਤੇ ਜਿਵੇਂ ਪਿਛਲੀ ਵਾਰ ਤੁਸੀਂ ਗਾਈਡ ਕੀਤਾ ਸੀਗਾ, ਗੁਰੂ ਸਾਹਿਬ ਨੇ ਹੀ ਗਾਈਡ ਕਰਾਇਆ ਕਿ ਤੁਸੀਂ ਅੰਗ ਸੰਗ ਗੁਰੂ ਸਾਹਿਬ ਨੂੰ ਫੀਲ ਕਰੋ ਆਪਣੇ, ਜਿਵੇਂ ਆਪਾਂ ਘਰ ਦੇ ਜੀਆਂ ਵਾਂਗੂ ਆਪਾਂ ਡਿਸਕਸ਼ਨ ਕਰਦੇ ਹਾਂ, ਤੇ ਹਰ ਚੀਜ਼ ਸ਼ੇਅਰ ਕਰੋ, ਆਪਣੇ ਮਾੜੀ ਚੀਜ਼ ਵੀ ਇੱਕ ਸੰਗੋ ਨਾ ਵੀ ਜੋ ਵੀ ਚੀਜ਼ ਹੈਗੀ ਹੈ ਤੁਸੀਂ ਸ਼ੇਅਰ ਕਰੋ, ਇੱਕ ਕੰਪੈਨੀਅਨ ਬਣਾਓ ਗੁਰੂ ਸਾਹਿਬ ਨੂੰ ਆਪਣਾ, ਤੇ ਗੁਰੂ ਸਾਹਿਬ ਨਾਲ ਹਾਜ਼ਰ ਨਾਜ਼ਰ ਕੰਪੈਨੀਅਨ ਵਾਂਗੂ ਤੁਹਾਡੇ ਨਾਲ ਤੁਹਾਨੂੰ ਫੀਲ ਕਰਾਉਂਦੇ ਆ। ਜਿਵੇਂ ਭੈਣ ਜੀ ਵੀ ਦੱਸ ਰਹੇ ਸੀਗੇ ਆਪਣੇ ਬਰਥਡੇ ਦਾ ਉਹਨਾਂ ਨੇ ਐਕਸਪੀਰੀਅੰਸ ਸ਼ੇਅਰ ਕੀਤਾ, ਤੇ ਗੁਰੂ ਸਾਹਿਬ ਮਤਲਬ ਉਹੀ ਸਾਰਾ ਖੇਲ ਹੈਗਾ ਜੀ ਫੀਲਿੰਗ ਦਾ ਤੇ ਆਸਥਾ ਦਾ ਤੇ ਵਿਸ਼ਵਾਸ ਦਾ। ਗੁਰੂ ਸਾਹਿਬ ਵੱਧ ਤੋਂ ਵੱਧ ਹੋ ਉਹ ਜਿਹੜੀ ਬੌਂਡਿੰਗ ਹੈ, ਉਹ ਜਿਹੜਾ ਪ੍ਰੇਮ ਪਿਆਰ ਹੈ, ਗੁਰੂ ਸਾਹਿਬ ਹੋਰ ਪਵਾਉਣ ਤੇ ਹੋਰ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ।